ਕੈਬਨਿਟ ਮੰਤਰੀ gurmeet Khudian ਦਾ ਰਾਜਾ ਵੜਿੰਗ ਦੇ ਉੱਤੇ ਨਿਸ਼ਾਨਾ। ਕਿਹਾ ਪੰਜਾਬ ਦੇ ਵਿੱਚ ਭਾਵੇਂ ਲਾਗੂ ਹੋ ਸਕਦਾ ਹੈ ਰਾਸ਼ਟਰਪਤੀ ਰਾਜ, ਪਰ ਵੜਿੰਗ ਕਦੇ ਨਹੀਂ ਬਣ ਸਕਦੇ ਮੁੱਖ ਮੰਤਰੀ। ਤਰਨਤਾਰਨ ਚ ਅਕਾਲੀ ਦਲ ਦੀ ਪੰਜਾਬ ਬਚਾਓ ਰੈਲੀ, ਸੁਖਬੀਰ ਬਾਦਲ ਬੋਲੇ 27 ਦੇ ਵਿੱਚ ਅਕਾਲੀ ਦਲ ਦਾ ਆਵੇਗਾ ਤੂਫਾਨ। ਤਾਂ ਆਮ ਆਦਮੀ ਪਾਰਟੀ ਦਾ ਸੁਖਬੀਰ ਦੀ ਯਾਤਰਾ ਤੇ ਨਿਸ਼ਾਨਾ। ਕਿਹਾ ਇਹ ਪੰਜਾਬ ਬਚਾਓ ਨਹੀਂ, ਸੁਖਬੀਰ ਬਚਾਓ ਯਾਤਰਾ। ਮੁਹੰਮਦ ਮੁਸਤਫਾ ਦਾ ਆਪਣੀ ਹੀ ਪਾਰਟੀ ਦੇ ਆਗੂ ਤੇ ਨਾਮ ਲਏ ਬਿਨਾਂ ਨਿਸ਼ਾਨਾ। ਕਿਹਾ ਏਸੀ ਕਮਰਿਆਂ 'ਚ ਬੈਠਣ ਵਾਲੀ ਲੀਡਰਸ਼ਿਪ ਪੰਜਾਬ ਦੀ ਕਮਾਨ ਸਾਂਭਣ ਨੂੰ ਬੇਤਾਬ, ਇਹ ਆਗੂ ਰਾਹੁਲ ਗਾਂਧੀ ਦੇ ਸੁਪਨਿਆਂ ਨੂੰ ਕਰ ਰਹੇ ਨੇ ਤਬਾਹ। ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਦਾ ਵੱਡਾ ਇਲਜ਼ਾਮ। ਕਿਹਾ ਐਸਜੀਪੀਸੀ ਦੇ ਵਿੱਚ ਫੈਲਿਆ ਹੈ ਭ੍ਰਿਸ਼ਟਾਚਾਰ, ਕਰਪਸ਼ਨ ਪਿੱਛੇ ਬਾਦਲ ਪਰਿਵਾਰ। ਤਰਨਤਾਰਨ ਦੇ ਵਿੱਚ ਸਰਪੰਚ ਦੇ ਕਤਲ ਮਾਮਲੇ 'ਚ ਲਾਲਜੀਤ ਸਿੰਘ ਭੁੱਲਰ ਦਾ ਵੱਡਾ ਬਿਆਨ। ਕੈਬਨਿਟ ਮੰਤਰੀ ਬੋਲੇ ਮੁਲਜ਼ਮਾਂ ਨੂੰ ਉਹਨਾਂ ਦੀ ਭਾਸ਼ਾ ਦੇ ਵਿੱਚ ਹੀ ਦਿੱਤਾ ਜਾਵੇਗਾ ਜਵਾਬ, ਦੋਸ਼ੀਆਂ ਨੂੰ ਦਿੱਤੀ ਜਾਵੇਗੀ ਸਖਤ ਤੋਂ ਸਖਤ ਸਜ਼ਾ। ਗਲਗੋਟੀਆਸ ਯੂਨੀਵਰਸਿਟੀ ਨੇ ਰੋਬੋ ਡੌਗ ਵਿਵਾਦ ਦੇ ਉੱਤੇ ਮੰਗੀ ਮੁਆਫੀ। ਕਿਹਾ ਪਵੇਲੀਅਨ ਦੇ ਵਿੱਚ ਤਾਇਨਾਤ ਸਾਡੇ ਪ੍ਰਤੀਨਿਧੀ ਨੂੰ ਨਹੀਂ ਸੀ ਜਾਣਕਾਰੀ, ਸਰਕਾਰ ਨੇ AI summit ਦੇ ਵਿੱਚੋਂ ਯੂਨੀਵਰਸਿਟੀ ਨੂੰ ਕੀਤਾ ਹੈ ਬਾਹਰ। ਬਰਨਾਲਾ ਦੇ ਵਿੱਚ ਆਲੂ ਦੀ ਖੇਤੀ ਕਰਨ ਵਾਲੇ ਕਿਸਾਨ ਪਰੇਸ਼ਾਨ, ਸਿਰਫ 3 ਰੁਪਏ ਕਿਲੋ ਵਿਕ ਰਹੇ ਕਿਸਾਨਾਂ ਦੇ ਆਲੂ। ਕਿਸਾਨਾਂ ਨੇ ਕਿਹਾ ਆਲੂ ਦੀ ਫਸਲ ਤੋਂ ਮਹਿਜ਼ 20 ਤੋਂ 25 ਹਜ਼ਾਰ ਹੋ ਰਹੀ ਕਮਾਈ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਕਹਿੰਦੇ AI ਦੇ ਨਾਲ ਬਣਿਆ ਹੋਇਆ ਚੀਜ਼ਾਂ ਦੂਰ ਤੋਂ ਦਿਖ ਜਾਂਦੀਆਂ ਨੇ, ਪਰ ਜਦੋਂ AI ਦੇ ਨਾਮ ਦੇ ਉੱਤੇ ਬਣਾਇਆ ਗਿਆ ਇੱਕ ਪੂਰਾ ਵਿਵਾਦ ਜਾਂ ਕਹੀਏ ਕਿ ਪੂਰਾ ਦਾਅਵਾ ਹੀ AI ਵਰਗਾ ਫਰਜ਼ੀ ਨਿਕਲੇ, ਫਿਰ ਫਰਕ ਤਾਂ ਪੈਂਦਾ ਹੈ। ਤੇ ਕਹਿੰਦੇ ਨੇ ਕਿ ਮੌਤ ਕਦੋਂ ਤੁਹਾਡੇ ਸਾਹਮਣੇ ਆ ਜਾਵੇ ਤੁਹਾਨੂੰ ਖੁਦ ਨੂੰ ਪਤਾ ਨਹੀਂ ਲੱਗਦਾ। ਇਹ ਬਹੁਤ ਸਾਰੇ ਕੇਸਿਸ ਦੇ ਵਿੱਚ ਦੇਖਿਆ। ਇੱਕ ਘਟਨਾ ਵਾਪਰੀ, ਗੋਲੀਆਂ ਚੱਲੀਆਂ ਤੇ ਉਸ ਸ਼ਖਸ ਦੀ ਮੌਤ ਹੋਈ ਜੋ ਕੁਝ ਸੈਕਿੰਡ ਪਹਿਲਾਂ ਤੱਕ ਜਸ਼ਨ ਦੇ ਵਿੱਚ ਡੁੱਬਿਆ ਹੋਇਆ ਸੀ। ਉਹ ਜਸ਼ਨ ਅਜਿਹਾ ਸੀ ਜੋ ਇੱਕ ਬਹੁਤ ਵੱਡੇ ਮਾਤਮ ਦੇ ਵਿੱਚ ਪਰਿਵਾਰ ਦੇ ਲਈ ਬਦਲ ਗਿਆ। ਤੇ ਜਦੋਂ ਜਸ਼ਨ ਦੇ ਵਿਚਾਲੇ ਕੋਈ ਆ ਕੇ ਅਜਿਹਾ ਕੁਝ ਕਰੇ ਕਿ ਉਹ ਜਸ਼ਨ ਮਾਤਮ 'ਚ ਬਦਲ ਜਾਵੇ, ਫਿਰ ਫਰਕ ਤਾਂ ਪੈਂਦਾ। ਮੈਂ ਨਾ ਖਬਰਾਂ ਦਾ ਜ਼ਿਕਰ ਕਰਾਂਗਾ, ਪਰ ਸ਼ੁਰੂਆਤ ਕਰਨ ਜਾ ਰਿਹਾ ਹਰ ਰੋਜ਼ ਦੀ ਤਰ੍ਹਾਂ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਕੁਝ ਤਸਵੀਰਾਂ ਦਿਖਾਉਂਦੇ ਹਾਂ, ਤਸਵੀਰਾਂ ਜਿਨ੍ਹਾਂ ਦੇ ਉੱਤੇ ਗੱਲਬਾਤ ਹੋਏਗੀ। ਤਸਵੀਰ ਨੰਬਰ 1 ਸੁਖਬੀਰ ਸਿੰਘ ਬਾਦਲ ਦੀ, ਕਰ ਰਹੇ ਨੇ ਪੰਜਾਬ ਬਚਾਓ ਯਾਤਰਾ, ਵਿਰੋਧੀ ਕੱਸ ਰਹੇ ਨੇ ਤੰਜ। ਗੱਲ ਹੋਵੇਗੀ ਗੁਆਂਢੀਆਂ ਦੀ, ਹਰਿਆਣਾ ਦੀ। ਹਰਿਆਣਾ ਦੇਗਾ ਆਪਣੇ ਗੁਆਂਢੀ ਨੂੰ ਪਾਣੀ। ਇਹ ਕਿਹੜਾ ਗੁਆਂਢੀ ਹੈ ਜਿਸ ਨੂੰ ਪਾਣੀ ਦੇਣ ਨੂੰ ਹਰਿਆਣਾ ਤਿਆਰ ਹੋ ਗਿਆ, ਗੱਲ ਕਰਾਂਗੇ। ਤੇ ਗੱਲ ਕਰਾਂਗੇ ਅੱਗੇ ਤਸਵੀਰ ATM ਦੀ। ਅੱਛਾ, ATM 'ਚ ਪੈਸੇ ਸ਼ਾਇਦ ਤੁਸੀਂ ਕਢਵਾਉਣ ਜਾਂਦੇ ਹੋਵੋ, ਪੈਸੇ ਕਢਵਾ ਲਏ ਜਾਂ ਪੈਸੇ ਕੋਈ ਦਿੱਕਤ ਆਈ, ਪਰ ਬਹੁਤ ਇੱਕ ਵੱਖਰੇ ਤਰੀਕੇ ਦਾ ਸਕੈਮ ਨਜ਼ਰ ਆ ਰਿਹਾ ਹੈ। ਕੀ ਸਕੈਮ ਹੈ, ਥੋੜੀ ਦੇਰ ਦੇ ਵਿੱਚ ਤੁਹਾਨੂੰ ਦੱਸਾਂਗੇ। ਤੇ ਨਾਲ ਗੱਲ ਉਸ ਵਿਆਹ ਦੀ ਵੀ ਜਿੱਥੇ ਬਸ ਨੋਟ ਹੀ ਨੋਟ, ਨੋਟ ਹੀ note. In fact India level ਦੇ ਉੱਤੇ, ਇੰਟਰਨੈਸ਼ਨਲ ਲੈਵਲ ਦੇ ਉੱਤੇ ਇਸ ਵਿਆਹ ਦੀ ਚਰਚਾ ਹੈ, ਪੰਜਾਬ ਦਾ ਵਿਆਹ, ਔਰ ਖੂਬ ਪੈਸੇ ਉਡਾਏ ਜਾ ਰਹੇ ਨੇ ਹਵਾ ਦੇ ਵਿੱਚ, ਬਸ ਨੋਟ ਹੀ ਨੋਟ ਨਜ਼ਰ ਆਏ, ਬੈਗ ਦੇ ਵਿੱਚੋਂ ਕੱਢ ਕੱਢ ਕੇ ਉੱਪਰ ਉਡਾਏ ਜਾਂਦੇ ਨੇ। ਇੱਕ ਹੋਰ ਜਿਸ ਦਾ ਮੈਂ ਆਲਰੇਡੀ ਜ਼ਿਕਰ ਕਰ ਰਿਹਾ ਸੀ, ਇਹ ਰੋਬੋ ਡੌਗ ਦੀ ਇਹ ਖੂਬ ਚਰਚਾ ਦੇ ਵਿੱਚ ਹੈ ਔਰ ਇਹਨੇ ਬਹੁਤ ਫਜ਼ੀਹਤ ਕਰਵਾ ਦਿੱਤੀ ਇੱਕ ਯੂਨੀਵਰਸਿਟੀ ਦੀ। ਸਭ ਦਾ ਜ਼ਿਕਰ ਹੋਏਗਾ, ਪਰ ਸ਼ੁਰੂਆਤ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਗੱਲ ਹੋਵੇਗੀ ਰਾਜਾ ਵੜਿੰਗ ਦੀ, ਜਿਨ੍ਹਾਂ ਦੇ ਉੱਤੇ ਹਮਲਾਵਰ ਨੇ ਇਸ ਸਮੇਂ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ। ਖੇਤੀਬਾੜੀ ਮੰਤਰੀ ਰਾਜਾ ਵੜਿੰਗ ਤੇ ਨਿਸ਼ਾਨਾ ਲਗਾ ਕੇ ਕਹਿ ਰਹੇ ਨੇ, ਕਹਿੰਦੇ ਰਾਜਾ ਵੜਿੰਗ ਮੁੱਖ ਮੰਤਰੀ ਨਹੀਂ ਬਣਦਾ। ਇਸ ਖਬਰ ਤੋਂ ਹੀ ਸ਼ੁਰੂਆਤ ਕਰਨ ਜਾ ਰਹੇ ਹਾਂ। ਸੂਬੇ ਦੇ ਵਿੱਚ ਕਹਿ ਰਹੇ ਨੇ ਗੁਰਮੀਤ ਖੁੱਡੀਆਂ ਕਿ ਸੂਬੇ ਦੇ ਵਿੱਚ ਬੇਸ਼ੱਕ ਰਾਸ਼ਟਰਪਤੀ ਰਾਜ ਲਾਗੂ ਹੋ ਜਾਵੇ, ਪਰ ਰਾਜਾ ਕਦੇ ਮੁੱਖ ਮੰਤਰੀ ਨਹੀਂ ਬਣ ਸਕਦਾ। ਰਾਜਾ ਵੜਿੰਗ ਨੂੰ ਕਦੇ ਪੰਜਾਬ ਦੇ ਲੋਕ ਨਹੀਂ ਚੁਣਨਗੇ। ਅਕਾਲੀ ਦਲ ਦੀ ਪੰਜਾਬ ਬਚਾਓ ਰੈਲੀ ਤੇ ਵੀ ਉਹਨਾਂ ਨੇ ਸਵਾਲ ਚੁੱਕੇ। ਉਹਨਾਂ ਨੇ ਕਿਹਾ ਅਕਾਲੀ ਦਲ ਪਹਿਲਾਂ ਆਪਣੀ ਪਾਰਟੀ ਨੂੰ ਬਚਾਏ, ਪੰਜਾਬ ਨੂੰ ਬਚਾਉਣ ਦੀ ਬਜਾਏ ਅਕਾਲੀ ਦਲ ਨੂੰ ਬਚਾਏ। ਗੁਰਮੀਤ ਸਿੰਘ ਖੁੱਡੀਆਂ, ਕਾਬਲੇ ਗੌਰ ਹੈ ਕਿ 2022 ਦੇ ਵਿੱਚ ਇਲੈਕਸ਼ਨ ਜਿੱਤਦੇ ਨੇ, ਇਹਨਾਂ ਦੀ ਸੀਟ ਬਹੁਤ ਚਰਚਾ ਦੇ ਵਿੱਚ ਰਹੀ ਸੀ। ਲੰਬੀ ਤੋਂ ਚੋਣ ਮੈਦਾਨ ਦੇ ਵਿੱਚ ਉਤਰੇ ਸਨ ਗੁਰਮੀਤ ਸਿੰਘ ਖੁੱਡੀਆਂ ਨੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਚੋਣ ਦੇ ਵਿੱਚ ਸ਼ਿਕਸਤ ਦਿੱਤੀ। ਉਹ ਪੰਜ ਵਾਰ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਆਖਰੀ ਇਲੈਕਸ਼ਨ ਸੀ ਜਿਹੜਾ ਉਹਨਾਂ ਨੇ ਲੜਿਆ, ਉਸ ਤੋਂ ਬਾਅਦ ਉਹਨਾਂ ਦਾ ਦੇਹਾਂਤ ਹੋ ਗਿਆ ਤੇ ਉਸ ਸੀਟ ਦੇ ਉੱਤੇ ਜਿੱਤ ਹਾਸਲ ਕੀਤੀ ਸੀ ਲੰਬੀ ਦੇ ਵਿੱਚ। ਤਾਂ ਲੰਬੀ ਦੇ ਵਿੱਚ ਜ਼ਿਕਰ ਕਰ ਰਹੇ ਸੀ, ਰਾਜਾ ਵੜਿੰਗ ਦਾ ਜ਼ਿਕਰ ਹੋ ਗਿਆ ਤੇ ਫਿਰ ਨਿਸ਼ਾਨਾ ਵੀ ਲਾਇਆ। ਅੱਛਾ, ਇਹਨਾਂ ਨੇ ਰਾਸ਼ਟਰਪਤੀ ਰਾਜ ਵਾਲੀ ਕਹਿ ਦਿੱਤੀ, ਪਰ ਆਮ ਤੌਰ ਤੇ ਪੰਜਾਬ ਦੇ ਵਿੱਚ ਬਹੁਤ ਮਸ਼ਹੂਰ ਹੈ ਬਹੁਤ ਸਾਰੀਆਂ ਗੱਲਾਂ ਅਕਾਲੀ ਦਲ ਨੂੰ ਲੈ ਕੇ। ਜਿਵੇਂ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਡਾਇਨਾਸੌਰ ਨਹੀਂ ਆਉਂਦੇ, ਡਾਇਨਾਸੌਰ ਆ ਜਾਣਗੇ ਪਰ ਅਕਾਲੀ ਦਲ ਨਹੀਂ ਆਉਂਦਾ। ਉਹ ਬਹੁਤ ਚਰਚਾ 'ਚ ਹੁਣ ਮੁੱਦਾ ਹੈਗਾ ਇਹ ਡਾਇਨਾਸੌਰ ਵਾਲਾ। ਅੱਛਾ, ਆਪਣੇ ਪਿੰਡਾਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਇਹ ਵੀ ਕਿਹਾ ਜਾਂਦਾ, ਇੱਕ ਕਹਾਵਤ ਹੈ ਕਿ ਪੂਰਾ ਤੂੰ ਸਰਪੰਚ ਨਹੀਂ ਬਣਦਾ, ਪੂਰਾ ਪਿੰਡ ਜੋ ਮਰਜ਼ੀ ਹੋ ਜਾਵੇ। ਤਾਂ ਕੁਝ ਇਸ ਤਰੀਕੇ ਨਾਲ ਕਹਿਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜੋ ਮਰਜ਼ੀ ਹੋ ਜਾਏ, ਰਾਜਾ ਵੜਿੰਗ ਮੁੱਖ ਮੰਤਰੀ ਨਹੀਂ ਬਣਦਾ।
ਪਰਿਵਾਰ।
ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਜਿਹੜਾ ਹੈਗਾ ਪੰਜਾਬ ਤੇ ਚੁਣੌਤੀ ਦਿੱਤਾ ਹੈਗਾ ਵੀ ਇੱਥੇ ਰਾਸ਼ਟਰਪਤੀ ਰਾਜ ਲਾਗੂ ਲੱਗਣਾ ਚਾਹੀਦਾ ਹੈਗਾ, ਕਿਉਂਕਿ ਲਾਅ ਦੀ ਸਥਿਤੀ ਜਿਹੜੀ ਦਿਨੋਂ ਵਿਗੜਦੀ ਜਾ ਰਹੀ ਹੈ।
ਰਾਸ਼ਟਰਪਤੀ ਰਾਜ ਲੱਗ ਵੀ ਗਿਆ ਤੇ ਰਾਜੇ ਹੋਰਾਂ ਨੂੰ ਫੇਰ ਵੀ ਕਿਸੇ ਨੇ ਮੰਤਰੀ ਨਹੀਂ ਉਹਦੇ ਵਿੱਚ ਬਣਾਉਣਾ। ਇਹ ਐਵੇਂ ਗੱਲਾਂ ਹੁੰਦੀਆਂ, ਜਦੋਂ ਵਿਰੋਧ ਚ ਹੋਵੇ ਹਰੇਕ ਬੰਦਾ ਹੁੰਦਾ। ਇਹ ਲੋਕਾਂ ਦੀ ਚੁਣੀ ਹੋਈ ਸਰਕਾਰ ਆ 5 ਸਾਲਾਂ ਵਾਸਤੇ ਤੇ ਇਹਨੂੰ ਕੰਮ ਕਰਨ ਦੇਣਾ ਚਾਹੀਦਾ।
ਅਕਾਲੀ ਦਲ ਜਿਹੜਾ ਪੰਜਾਬ ਬਚਾਓ ਯਾਤਰਾ ਸ਼ੁਰੂ ਕਰ ਰਹੀ ਹੈ, ਚੱਲ ਰਹੀ ਹੈਗੀ।
ਅਕਾਲੀ ਦਲ ਬਚਾ ਲੈਣ ਪੰਜਾਬ ਦਾ ਫਿਕਰ।
ਖੈਰ, ਅਕਾਲੀ ਦਲ ਦੇ ਉੱਤੇ ਵੀ ਤੰਜ ਕਸੇ ਗਏ ਨੇ, ਪਰ ਜਦੋਂ ਗੱਲ ਇੱਥੋਂ ਤੱਕ ਪਹੁੰਚ ਜਾਵੇ ਕਿ ਇੱਕ ਪਾਰਟੀ ਦਾ ਪ੍ਰਧਾਨ ਨੂੰ ਸਿੱਧੇ ਸ਼ਬਦਾਂ 'ਚ ਕਿਹਾ ਜਾਵੇ ਕਿ ਮੁੱਖ ਮੰਤਰੀ ਨਹੀਂ ਬਣਦਾ, ਫਿਰ ਫਰਕ ਤਾਂ ਪੈਂਦਾ ਹੈ। ਖੈਰ, ਇੰਤਜ਼ਾਰ ਰਹੇਗਾ ਕਿ ਰਾਜਾ ਵੜਿੰਗ ਇਸ ਮੁੱਦੇ ਦੇ ਉੱਤੇ ਕੀ ਬੋਲਦੇ ਨੇ, ਪਰ ਗੱਲ ਅਸੀਂ ਅਕਾਲੀ ਦਲ ਦੀ ਕਰਾਂਗੇ। ਪੰਜਾਬ ਬਚਾਓ ਯਾਤਰਾ ਦੇ ਉੱਤੇ ਸਿਆਸੀ ਤਕਰਾਰ ਇਸ ਸਮੇਂ, ਜੋ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ, ਉਸ ਦੇ ਉੱਤੇ ਸਿਆਸੀ ਤਕਰਾਰ ਇਸ ਸਮੇਂ ਖੂਬ ਹੋ ਰਹੀ ਹੈ।
ਖੇਮਕਰਨ ਪਹੁੰਚੀ ਇਸ ਯਾਤਰਾ ਦੇ ਦੌਰਾਨ ਪਹਿਲਵਾਨ ਗੋਪੀ ਫਰੰਦੀਪੁਰੀਆ ਨੇ ਪਾਰਟੀ ਦਾ ਲੜ ਫੜ ਲਿਆ, ਜਿਨ੍ਹਾਂ ਦਾ ਪਾਰਟੀ ਦੇ ਵਿੱਚ ਸਵਾਗਤ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕੀਤਾ ਤੇ ਦਾਅਵਾ ਕੀਤਾ ਅਕਾਲੀ ਦਲ ਦਾ ਕਾਫਲਾ ਮਜ਼ਬੂਤ ਹੋ ਰਿਹਾ ਹੈ ਤੇ 2027 ਦੇ ਵਿੱਚ ਅਕਾਲੀ ਦਲ ਤੂਫਾਨੀ ਵਾਪਸੀ ਕਰੇਗਾ।
ਕੱਲ੍ਹ ਤੋਂ ਜਦੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਹੋਈ ਹੈ, ਕਾਦੀਆਂ ਤੋਂ ਅੱਜ ਦੂਜਾ ਪੜਾਅ ਹੈ। ਜਿਵੇਂ ਜਿਵੇਂ ਯਾਤਰਾ ਵੱਧ ਰਹੀ ਹੈ, ਤੂਫਾਨ ਵਧੀ ਜਾਂਦਾ ਹੈ। ਹੁਣ ਘਬਰਾ ਗਏ ਹੈ, ਹੁਣ ਸੋਚਦੇ ਆ ਕਿ ਥਾਣੇ ਪੁਲਿਸ ਨੂੰ ਵਰਤ ਕੇ ਲੋਕਾਂ ਨੂੰ ਰੋਕ ਸਕਦੇ, ਹੁਣ ਰੋਕ ਨਹੀਂ ਸਕਦੇ। ਹੁਣ ਤਾਂ ਤੂਫਾਨ ਇੰਨਾ ਵੱਧ ਜਾਣਾ, ਦਿੱਲੀ ਵਾਲੀਆਂ ਪਾਰਟੀਆਂ ਦਾ ਇੱਕ ਝੰਡਾ ਵੀ ਨਹੀਂ ਦੇਖਣਾ ਪੰਜਾਬ 'ਚ।
ਉੱਥੇ ਆਮ ਆਦਮੀ ਪਾਰਟੀ ਇਸ ਯਾਤਰਾ ਦੇ ਉੱਤੇ ਤੰਜ ਕੱਸ ਰਹੀ ਹੈ ਤੇ ਇਸ ਨੂੰ ਪੰਜਾਬ ਨਹੀਂ ਬਲਕਿ ਸੁਖਬੀਰ ਬਚਾਓ ਮੁਹਿੰਮ ਦੱਸਿਆ ਜਾ ਰਿਹਾ ਹੈ।
ਇਹ ਜਿਹੜੀ ਮੁਹਿੰਮ ਹੈ, ਇਹ ਸੁਖਬੀਰ ਬਚਾਓ ਤੇ ਪੰਜਾਬ ਡਰਾਓ ਮੁਹਿੰਮ ਹੈ। ਔਰ ਜਿਹੜੀ ਕੱਲ੍ਹ ਉੱਥੇ ਰੈਲੀ ਕੀਤੀ ਗਈ ਹੈ, ਉਹਦੇ ਵਿੱਚ ਸਾਰੇ ਪੰਜਾਬ ਤੋਂ ਲੋਕ ਇਕੱਠੇ ਕੀਤੇ ਗਏ।
ਕਾਬਲੇ ਗੌਰ ਹੈ ਕਿ ਅਕਾਲੀ ਦਲ ਨੇ 17 ਫਰਵਰੀ ਨੂੰ ਕਾਦੀਆਂ ਤੋਂ ਯਾਤਰਾ ਦੀ ਸ਼ੁਰੂਆਤ ਕੀਤੀ ਹੈ ਅਤੇ 13 ਅਪ੍ਰੈਲ ਤੱਕ 40 ਹਲਕਿਆਂ ਦੇ ਵਿੱਚ 40 ਰੈਲੀਆਂ ਕਰਨ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ। ਤੇ ਇੱਕ ਤਰੀਕੇ ਨਾਲ ਅਕਾਲੀ ਦਲ ਦੇ ਵੱਲੋਂ ਵੀ ਬਿਗਲ ਵਜਾ ਦਿੱਤਾ ਗਿਆ, ਪਰ ਉਹਨਾਂ ਦੀ ਰੈਲੀ ਨੂੰ ਲੈ ਕੇ ਵੀ ਵਿਰੋਧੀ ਘੇਰ ਰਹੇ ਨੇ। ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਗਿਆਨੀ ਰਘਬੀਰ ਸਿੰਘ ਦਾ ਜ਼ਿਕਰ ਹੋਏਗਾ। ਗਿਆਨੀ ਰਘਬੀਰ ਸਿੰਘ ਨੇ ਦਰਬਾਰ ਸਾਹਿਬ ਦੇ ਨਾਲ ਜੁੜੇ ਮਾਮਲਿਆਂ ਨੂੰ ਲੈ ਕੇ ਗੰਭੀਰ ਇਲਜ਼ਾਮ ਲਗਾਏ। ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਐਸਜੀਪੀਸੀ ਦੇ ਵਿੱਚ ਭ੍ਰਿਸ਼ਟਾਚਾਰ ਬੇਹੱਦ ਵੱਧ ਚੁੱਕਿਆ ਹੈ ਅਤੇ ਇਸ ਦੇ ਪਿੱਛੇ ਬਾਦਲ ਪਰਿਵਾਰ ਦਾ ਹੱਥ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕਾਬਜ ਇੱਕ ਪਰਿਵਾਰ ਜੋ ਬਾਦਲ ਪਰਿਵਾਰ ਹੈ, ਉਸ ਪਰਿਵਾਰ ਵੱਲੋਂ ਇਹੋ ਜਿਹੇ ਕਰਮਚਾਰੀਆਂ ਦੀ, ਅਧਿਕਾਰੀਆਂ ਦੀ ਪੁਸ਼ਤ ਪਨਾਹੀ ਕਰਨੀ ਜਿਹੜੀ ਬਹੁਤ ਹੀ ਮੰਦਭਾਗੀ ਹੈ।
ਗਿਆਨੀ ਰਘਬੀਰ ਸਿੰਘ ਨੇ 328 ਪਾਵਨ ਸਰੂਪਾਂ ਨੂੰ ਲੈ ਕੇ ਵੀ ਸਵਾਲ ਚੁੱਕੇ।
ਕਿ ਇੱਥੋਂ ਤੱਕ ਭ੍ਰਿਸ਼ਟਾਚਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਵੱਧ ਚੁੱਕਾ ਹੈ ਕਿ ਇੱਕ ਅਧਿਕਾਰੀ ਨੇ ਉਹਨਾਂ ਨੂੰ ਸ੍ਰੀ ਦਰਬਾਰ ਸਾਹਿਬ ਮੁਕਤਸਰ ਸਾਹਿਬ ਤੋਂ ਵਾਪਸ ਲਿਆਉਣ ਵਾਸਤੇ, ਸ੍ਰੀ ਦਰਬਾਰ ਸਾਹਿਬ ਵਾਪਸ ਲਿਆਉਣ ਵਾਸਤੇ 5 ਲੱਖ ਰੁਪਏ ਦੀ ਮੰਗ ਤੱਕ ਕਰ ਦਿੱਤੀ।
ਰਘਬੀਰ ਸਿੰਘ ਨੇ ਇੱਥੋਂ ਤੱਕ ਇਲਜ਼ਾਮ ਲਗਾਇਆ ਕਿ ਗੁਰੂ ਘਰ ਦੀਆਂ ਜ਼ਮੀਨਾਂ ਵੇਚ ਕੇ ਪੈਸਾ ਆਪਣੀਆਂ ਜੇਬਾਂ ਦੇ ਵਿੱਚ ਪਾਇਆ ਜਾ ਰਿਹਾ ਹੈ। ਇੱਧਰ ਗਿਆਨੀ ਰਘਬੀਰ ਸਿੰਘ ਨੇ ਸਵਾਲ ਚੁੱਕੇ ਤਾਂ ਉੱਧਰ ਆਮ ਆਦਮੀ ਪਾਰਟੀ ਅਕਾਲੀ ਦਲ ਦੇ ਉੱਤੇ ਇਲਜ਼ਾਮਾਂ ਦੀ ਝੜੀ ਲਗਾਉਂਦਾ ਹੋਇਆ ਨਜ਼ਰ ਆਇਆ। ਆਮ ਆਦਮੀ ਪਾਰਟੀ ਨੇ ਅਕਾਲੀ ਦਲ ਨੂੰ ਗੁਰੂ ਘਰਾਂ ਦੀ ਗੋਲਕ ਦੀ ਲੁੱਟ ਕਰਨ ਦੇ ਲਈ ਜ਼ਿੰਮੇਵਾਰ ਦੱਸਿਆ।
ਤੁਹਾਡੇ ਕੋਲੋਂ ਗੁਰੂ ਘਰ ਪੰਜਾਬ ਦੇ ਆਜ਼ਾਦ ਕਰਾਉਣੇ ਚਾਹੀਦੇ ਨੇ, ਇਹ ਸਮੇਂ ਦੀ ਲੋੜ ਹੈ, ਕਿਉਂਕਿ ਜੋ ਅੱਜ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਖੁਲਾਸੇ ਕੀਤੇ ਨੇ, ਉਹਦੇ ਤੋਂ ਸਿੱਧ ਹੁੰਦਾ ਕਿ ਕਿਸ ਤਰ੍ਹਾਂ ਸਾਡੇ ਗੁਰੂ ਘਰਾਂ ਦੇ ਵਿੱਚ ਹਰ ਪ੍ਰਕਾਰ ਦੀਆਂ ਧਾਂਦਲੀਆਂ ਹੋ ਰਹੀਆਂ, ਸ਼ੋਸ਼ਣ ਹੋ ਰਿਹਾ।
ਕੁੱਲ ਮਿਲਾ ਕੇ ਗਿਆਨੀ ਰਘਬੀਰ ਸਿੰਘ ਦੇ ਇਲਜ਼ਾਮਾਂ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਵੀ ਖੁੱਲ੍ਹ ਕੇ ਅਕਾਲੀ ਦਲ ਦੇ ਖਿਲਾਫ ਮੈਦਾਨ 'ਚ ਹੈ। ਇੱਕ ਪਾਸੇ ਧਾਰਮਿਕ ਅਦਾਰਿਆਂ ਦੀ ਗਰਿਮਾ ਦੇ ਉੱਤੇ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ ਤਾਂ ਦੂਜੇ ਪਾਸੇ ਸਿਆਸੀ ਘਮਸਾਨ ਹੈ। ਹੁਣ ਦੇਖਣਾ ਹੋਵੇਗਾ ਕਿ ਇਹਨਾਂ ਗੰਭੀਰ ਇਲਜ਼ਾਮਾਂ ਦੇ ਉੱਤੇ ਅਕਾਲੀ ਦਲ ਕੀ ਜਵਾਬ ਦਿੰਦਾ ਹੈ ਅਤੇ ਜਾਂਚ ਦੀ ਮੰਗ ਦੇ ਉੱਤੇ ਸਰਕਾਰ ਕੀ ਕਦਮ ਚੁੱਕਦੀ ਹੈ।
ਤਾਂ ਮਾਮਲਾ ਤਾਂ ਲਾਜ਼ਮੀ ਤੌਰ ਤੇ ਗੰਭੀਰ ਨਜ਼ਰ ਆ ਰਿਹਾ ਹੈ, ਪਰ ਜਦੋਂ ਸਾਬਕਾ ਜਥੇਦਾਰ, ਮੌਜੂਦਾ ਹੈੱਡ ਗ੍ਰੰਥੀ ਇਲਜ਼ਾਮ ਲਗਾਉਣ ਕਰਪਸ਼ਨ ਦੇ ਔਰ ਕਰਪਸ਼ਨ ਦੇ ਪਿੱਛੇ ਬਾਦਲ ਪਰਿਵਾਰ ਤੱਕ ਦਾ ਜ਼ਿਕਰ ਕਰ ਦੇਣ, ਫਿਰ ਫਰਕ ਤਾਂ ਪੈਂਦਾ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਆਮ ਆਦਮੀ ਪਾਰਟੀ ਦੇ ਇੰਚਾਰਜ ਪੰਜਾਬ ਦੇ ਮਨੀਸ਼ ਸਿਸੋਦੀਆ ਨੇ ਫੋਰਟਿਸ ਹਸਪੀਟਲ ਦੇ ਵਿੱਚ ਦਾਖਲ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੁਲਾਕਾਤ ਕੀਤੀ। ਮੁਲਾਕਾਤ ਤੋਂ ਬਾਅਦ ਹਸਪਤਾਲ ਦੇ ਵਿੱਚ ਜਾਂਦੇ ਹੋਏ ਮੀਡੀਆ ਦੇ ਨਾਲ ਗੱਲਬਾਤ ਦੇ ਵਿੱਚ ਸਿਸੋਦੀਆ ਨੇ ਕਿਹਾ ਕਿ ਸੀਐਮ ਸਾਹਿਬ ਹੁਣ ਠੀਕ ਨੇ, ਉਹਨਾਂ ਦੀ ਸਿਹਤ ਦੇ ਵਿੱਚ ਕਾਫੀ ਸੁਧਾਰ ਹੈ। ਜਦੋਂ ਮੀਡੀਆ ਨੇ ਸਵਾਲ ਕੀਤਾ ਕਿ ਡਿਸਚਾਰਜ ਕਦੋਂ ਤੱਕ ਹੋਣਗੇ, ਤਾਂ ਇਸ ਦੇ ਉੱਤੇ ਸਿਸੋਦੀਆ ਨੇ ਕਿਹਾ ਕਿ ਮੇਰੀ ਅਜੇ ਤੱਕ ਡਾਕਟਰਾਂ ਨਾਲ ਮੁਲਾਕਾਤ ਨਹੀਂ ਹੋਈ ਹੈ, ਇਸ ਲਈ ਕੁਝ ਕਹਿਣਾ ਮੁਸ਼ਕਿਲ ਹੈ।
पीएम साहब ठीक हैं अभी तो काफ़ी।
कोई डिस्चार्ज होने की संभावना आज?
डिस्चार्ज कब तक होंगे सर?
अभी इस वक्त मेरी डॉक्टर से तो मुलाकात नहीं हो पाई, इसलिए मेरे लिए कहना मुश्किल है, पर अभी तो काफ़ी बेहतर है, ठीक है।
ਮੇਨਲੀ ਕੀ ਦਿੱਕਤ ਪਰੇਸ਼ਾਨੀ ਆ ਰਹੀ ਹੈ ਉਹਨਾਂ ਦੀ ਸਿਹਤ ਦੇ ਵਿੱਚ ਜੀ?
वो तो सारा ऑफिशियल डॉक्यूमेंट डॉक्टर बताएंगे।
ਮੰਗਲਵਾਰ ਰਾਤ ਜਾਰੀ ਮੈਡੀਕਲ ਬੁਲੇਟਿਨ ਦੇ ਵਿੱਚ ਦੱਸਿਆ ਗਿਆ ਕਿ ਸੀਐਮ ਨੂੰ 16 ਫਰਵਰੀ ਨੂੰ ਨਿਯਮਿਤ ਜਾਂਚ ਦੇ ਲਈ ਫੋਰਟਿਸ ਹਸਪਤਾਲ ਮੋਹਾਲੀ ਲਿਆਂਦਾ ਗਿਆ। ਹੁਣ ਉਹ ਠੀਕ ਨੇ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਫਤਿਹਗੜ੍ਹ ਚੂੜੀਆਂ ਰੋਡ ਦੇ ਉੱਤੇ ਸੜਕ ਹਾਦਸੇ ਦੇ ਵਿੱਚ ਜ਼ਖਮੀ ਨੌਜਵਾਨ ਨੂੰ ਵਿਧਾਇਕ ਸਾਬਕਾ ਮੰਤਰੀ ਨੇ ਕੁਲਦੀਪ ਸਿੰਘ ਧਾਲੀਵਾਲ ਆਪਣੀ ਜਿਹੜੀ ਉਹਨਾਂ ਦੇ ਨਾਲ ਗੱਡੀਆਂ ਸੀ ਉਸ ਦੇ ਵਿੱਚ ਫੌਰਨ ਹਸਪੀਟਲ ਲੈ ਕੇ ਪਹੁੰਚੇ। ਉਸ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ। ਦਰਅਸਲ ਸਵੇਰ ਦੇ ਸਮੇਂ ਜਦੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਆਪਣੀ ਗੱਡੀ ਤੋਂ ਫਤਿਹਗੜ੍ਹ ਚੂੜੀਆਂ ਜਾ ਰਹੇ ਸਨ, ਉਸ ਸਮੇਂ ਰਾਹ ਦੇ ਵਿੱਚ ਉਹਨਾਂ ਨੂੰ ਇੱਕ ਸੜਕ ਹਾਦਸੇ 'ਚ ਜ਼ਖਮੀ ਦੋ ਕਾਰ ਸਵਾਰ ਨਜ਼ਰ ਆਏ, ਜਿਨ੍ਹਾਂ ਨੂੰ ਵਿਧਾਇਕ ਨੇ ਫੌਰਨ ਆਪਣੀ ਐਸਕੌਰਟ ਜੀਪ ਦੇ ਵਿੱਚ ਐਮਰਜੈਂਸੀ ਵਾਰਡ ਤੱਕ ਪਹੁੰਚਾਇਆ। ਹਾਲਾਂਕਿ ਜ਼ਖਮੀ ਨੌਜਵਾਨਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਗਈ, ਜਦਕਿ ਦੂਜੇ ਨੌਜਵਾਨ ਦਾ ਸਮੇਂ ਰਹਿੰਦੇ ਇਲਾਜ ਹੋ ਸਕਿਆ, ਜਿਸ ਨਾਲ ਉਸ ਦੀ ਜਾਨ ਬਚ ਗਈ, ਜਿਸ ਦੀ ਜਾਣਕਾਰੀ ਵਿਧਾਇਕ ਨੇ ਖੁਦ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕਰਕੇ ਸਾਂਝੀ ਕੀਤੀ। ਅੱਗੇ ਵਧਦੇ ਤੇ ਹੁਣ ਗੱਲ ਹੋਵੇਗੀ ਰੋਬੋਟ ਦੀ ਔਰ ਗੱਲ ਹੋਵੇਗੀ AI summit ਦੀ, ਜੋ ਭਾਰਤ ਮੰਡਪਮ ਦਿੱਲੀ ਦੇ ਵਿੱਚ ਜਾਰੀ ਹੈ। ਤਸਵੀਰਾਂ ਖੂਬ ਚਰਚਾ ਦੇ ਵਿੱਚ ਨੇ ਤੇ ਇੱਕ ਯੂਨੀਵਰਸਿਟੀ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਅਸੀਂ ਬਣਾਇਆ ਇਹ ਰੋਬੋਟ, ਪਰ ਚੀਨੀ ਰੋਬੋਟ ਅਤੇ ਕੋਰੀਅਨ ਡਰੋਨ ਨੂੰ ਆਪਣਾ ਪ੍ਰੋਜੈਕਟ ਦੱਸਣ ਵਾਲੀ ਗਲਗੋਟੀਆ ਯੂਨੀਵਰਸਿਟੀ ਨੂੰ India AI impact summit expo ਤੋਂ ਬਾਹਰ ਕਰ ਦਿੱਤਾ ਗਿਆ। ਪ੍ਰਬੰਧਕਾਂ ਨੇ ਪਹਿਲਾਂ ਯੂਨੀਵਰਸਿਟੀ ਦੇ ਪਵੇਲੀਅਨ ਦੀ ਬਿਜਲੀ ਕੱਟੀ, ਫਿਰ ਤਾਲਾ ਲਗਾ ਕੇ ਬੈਰੀਕੇਡਿੰਗ ਕਰ ਦਿੱਤੀ ਗਈ। ਇਹ ਕਾਰਵਾਈ ਉਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਹੋਈ ਹੈ, ਜਿਸ ਦੇ ਵਿੱਚ ਯੂਨੀਵਰਸਿਟੀ ਨੇ ਇੱਕ ਚਾਈਨੀਜ਼ ਕੰਪਨੀ ਦੇ ਰੋਬੋਟਿਕ ਡੌਗ ਨੂੰ ਆਪਣੀ ਖੁਦ ਦੀ ਖੋਜ ਦੱਸਿਆ ਸੀ। ਚੀਨੀ ਰੋਬੋ ਡੌਗ ਦੇ ਨਾਲ ਹੀ ਯੂਨੀਵਰਸਿਟੀ ਨੇ ਕੋਰੀਅਨ ਕੰਪਨੀ ਦੇ ਇੱਕ ਡਰੋਨ ਨੂੰ ਵੀ ਆਪਣਾ ਦੱਸਿਆ ਸੀ। ਵੀਡੀਓ ਦੇ ਵਿੱਚ ਯੂਨੀਵਰਸਿਟੀ ਦੀ ਪ੍ਰੋਫੈਸਰ ਨੇਹਾ ਸਿੰਘ ਕਹਿ ਰਹੇ ਨੇ ਕਿ ਇਸ ਰੋਬੋਟਿਕ ਡੌਗ ਦਾ ਨਾਮ ਓਰੀਅਨ ਹੈ। ਇਸ ਨੂੰ ਗਲਗੋਟੀਆ ਯੂਨੀਵਰਸਿਟੀ ਦੇ ਸੈਂਟਰ ਆਫ ਐਕਸਲੈਂਸ ਨੇ ਤਿਆਰ ਕੀਤਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਯੂਨੀਵਰਸਿਟੀ AI ਦੇ ਖੇਤਰ ਦੇ ਵਿੱਚ 350 ਕਰੋੜ ਰੁਪਏ ਇਨਵੈਸਟ ਕਰ ਰਹੀ ਹੈ।
तो हम एक एकेडमिक इंस्टीट्यूशन है, हम बहुत रिस्पॉन्सिबल इंस्टीट्यूशन है। हमने ये कभी क्लेम नहीं किया कि हमने कुछ मैन्युफैक्चर किया है जो हमने नहीं किया। डेवलपमेंट का मतलब किसी चीज़ को डिज़ाइन और मैन्युफैक्चर करना नहीं होता है। मैंने ये भी कहा था कि हमारे पास सेंटर ऑफ एक्सीलेंसेज हैं जिनके साथ स्टूडेंट्स इस पर काम करके कुछ और डेवलप कर रहे हैं।
ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਕਈ ਟੈਕ ਐਕਸਪਰਟਸ ਅਤੇ ਯੂਜ਼ਰਸ ਨੇ ਦਾਅਵਾ ਕੀਤਾ ਕਿ ਅਸਲ ਦੇ ਵਿੱਚ ਚੀਨੀ ਕੰਪਨੀ ਯੂਨੀਟਰੀ ਦਾ ਗੋ ਟੂ ਮਾਡਲ ਹੈ, ਜੋ ਬਾਜ਼ਾਰ ਦੇ ਵਿੱਚ 2 ਤੋਂ 3 ਲੱਖ ਰੁਪਏ ਦੇ ਵਿੱਚ ਉਪਲਬਧ ਹੈ। ਖੈਰ, ਸਫਾਈ ਦਿੱਤੀ ਜਾ ਰਹੀ ਹੈ, ਪਰ ਇਸ ਸਭ ਦੇ ਵਿਚਾਲੇ ਯੂਨੀਵਰਸਿਟੀ ਦੇ ਵੱਲੋਂ ਇਸ ਦੇ ਉੱਤੇ ਅਪੋਲੋਜਾਈਜ਼ ਵੀ ਜਾਰੀ ਕਰ ਦਿੱਤੀ ਗਈ ਕਿ ਨਹੀਂ, ਸਾਡੇ ਜਿਹੜੇ ਉੱਥੇ ਨੁਮਾਇੰਦੇ ਮੌਜੂਦ ਸੀ ਉਹਨਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਜਾਣਕਾਰੀ ਨਹੀਂ ਸੀ। ਪਰ ਬਵਾਲ ਬਹੁਤ ਹੋਇਆ ਇਸ ਪੂਰੇ ਬਿਆਨਾਂ ਦੇ ਉੱਤੇ ਤੇ ਰੋਬੋਟ ਨੂੰ ਆਪਣਾ ਦੱਸਣ ਦੇ ਉੱਤੇ। ਖੈਰ, ਅੱਗੇ ਵਧਦੇ ਹਾਂ ਤੇ ਵਾਰੀ ਅੱਜ ਦੇ ਸਵਾਲ ਦੀ। ਰੋਬੋਟ ਦੇ ਨਾਲ ਜੁੜਿਆ ਹੋਇਆ ਅੱਜ ਦਾ ਸਵਾਲ ਹੈ। ਅੱਜ ਦਾ ਸਵਾਲ ਹੈ ਕਿ ਦੁਨੀਆ ਦਾ ਪਹਿਲਾ ਉਦਯੋਗਿਕ ਰੋਬੋਟ ਕੌਣ ਸੀ? ਅਸੀਮੋ, ਯੂਨੀਮੇਟ, ਐਟਲਸ ਜਾਂ ਸੋਫੀਆ? ਸਹੀ ਜਵਾਬ ਕੀ ਹੈ? ਥੋੜੀ ਦੇਰ ਦੇ ਵਿੱਚ ਪੂਰੀ ਜਾਣਕਾਰੀ ਦੇ ਨਾਲ ਅਸੀਂ ਤੁਹਾਡੇ ਸਾਹਮਣੇ ਰੱਖਾਂਗੇ। ਇਹ ਸਵਾਲ ਕਿਉਂ ਹੈ ਤੁਸੀਂ ਸਮਝ ਚੁੱਕੇ ਹੋ। AI summit ਚੱਲ ਰਿਹਾ ਹੈ ਦਿੱਲੀ ਦੇ ਵਿੱਚ, ਉਸ ਦੇ ਨਾਲ ਜੁੜਿਆ ਹੋਇਆ ਪੂਰਾ ਵਿਵਾਦ ਵੀ ਹੈ ਤੇ ਇਸ ਕਰਕੇ ਸਵਾਲ ਵੀ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਕੂਨੋ ਨੈਸ਼ਨਲ ਪਾਰਕ ਦੇ ਵਿੱਚ ਦੱਖਣੀ ਅਫਰੀਕਾ ਮਾਦਾ ਚੀਤਾ ਗਾਮਿਨੀ ਨੇ 3 ਸ਼ਾਵਕਾਂ ਨੂੰ ਜਨਮ ਦਿੱਤਾ ਹੈ, ਜਿਸ ਦੀ ਜਾਣਕਾਰੀ ਕੇਂਦਰੀ ਮੰਤਰੀ ਭੁਪੇਂਦਰ ਯਾਦਵ ਨੇ ਸਾਂਝਾ ਕਰਦੇ ਹੋਏ ਇਸ ਨੂੰ ਦੇਸ਼ ਦੇ ਲਈ ਮਾਣ ਵਾਲਾ ਸਮਾਂ ਦੱਸਿਆ। ਖਾਸ ਗੱਲ ਇਹ ਹੈ ਕਿ ਦੱਖਣੀ ਅਫਰੀਕੀ ਚੀਤਿਆਂ ਦੇ ਭਾਰਤ ਆਉਣ ਦੇ 3 ਸਾਲ ਪੂਰੇ ਹੋਣ ਤੇ ਇਹ ਖੁਸ਼ਖਬਰੀ ਆਈ ਹੈ। ਗਾਮਿਨੀ ਪਹਿਲਾਂ ਵੀ ਮਾਰਚ 2024 ਦੇ ਵਿੱਚ 6 ਸ਼ਾਵਕਾਂ ਨੂੰ ਜਨਮ ਦੇ ਚੁੱਕੀ ਹੈ। ਫਿਲਹਾਲ ਜਾਣਕਾਰਾਂ ਦੀ ਟੀਮ 24 ਘੰਟੇ ਨਿਗਰਾਨੀ ਦੇ ਵਿੱਚ ਲੱਗੀ ਹੋਈ ਹੈ, ਕਿਉਂਕਿ ਸ਼ੁਰੂਆਤੀ ਹਫ਼ਤੇ ਬੇਹੱਦ ਅਹਿਮ ਮੰਨੇ ਜਾਂਦੇ ਨੇ। ਇਹਨਾਂ ਨਵੇਂ ਸ਼ਾਵਕਾਂ ਦੇ ਨਾਲ ਦੇਸ਼ ਦੇ ਵਿੱਚ ਚੀਤਿਆਂ ਦੀ ਕੁੱਲ ਗਿਣਤੀ ਵੱਧ ਕੇ 38 ਹੋ ਗਈ। ਕਾਬਲੇ ਗੌਰ ਹੈ ਕਿ ਪ੍ਰਧਾਨ ਮੰਤਰੀ ਮੋਦੀ ਨੇ 17 ਸਤੰਬਰ 2022 ਨੂੰ ਨਮੀਬੀਆ ਤੋਂ ਆਏ ਚੀਤਿਆਂ ਨੂੰ ਕੂਨੋ ਨੈਸ਼ਨਲ ਪਾਰਕ ਦੇ ਵਿੱਚ ਛੱਡ ਕੇ ਇਸ ਪ੍ਰੋਜੈਕਟ ਦਾ ਆਗਾਜ਼ ਕੀਤਾ ਸੀ। ਹੁਣ ਅੱਗੇ ਵਧਦੇ ਹਾਂ ਤੇ ਗੱਲ ਵਰਲਡ ਕੱਪ ਦੀ ਕਰਾਂਗੇ। ਵਰਲਡ ਕੱਪ ਜਾਰੀ ਹੈ ਤੇ ਇਸ ਸਭ ਦੇ ਵਿਚਾਲੇ ਟੀਮ ਇੰਡੀਆ ਦੇ ਬੱਲੇਬਾਜ਼ਾਂ ਦਾ ਵੀ ਜ਼ਿਕਰ ਹੋ ਰਿਹਾ ਹੈ। ਇੰਡੀਆ ਦੇ ਵਿਕਟ ਕੀਪਰ ਬੱਲੇਬਾਜ਼ ਇਸ਼ਾਨ ਕਿਸ਼ਨ ਟੌਪ 10 ਬੈਟਿੰਗ ਲਿਸਟ ਦੇ ਵਿੱਚ, ਰੈਂਕਿੰਗ ਦੇ ਵਿੱਚ ਸ਼ਾਮਿਲ ਹੋ ਗਏ। ਇਸ਼ਾਨ ਕਿਸ਼ਨ ਨੂੰ ਪਾਕਿਸਤਾਨ ਦੇ ਖਿਲਾਫ ਵਰਲਡ ਕੱਪ ਦੇ ਵਿੱਚ ਖੇਡੀ ਗਈ 77 ਦੌੜਾਂ ਦੀ ਇਨਿੰਗ ਦਾ ਫਾਇਦਾ ਮਿਲਿਆ। ਇਸ਼ਾਨ 17 ਨੰਬਰ ਉੱਤੇ ਚੜ੍ਹ ਕੇ ਬੱਲੇਬਾਜ਼ੀ ਦੀ ਲਿਸਟ ਦੇ ਵਿੱਚ 8ਵੇਂ ਨੰਬਰ ਦੇ ਉੱਤੇ ਪਹੁੰਚ ਚੁੱਕੇ ਨੇ। ਲਿਸਟ ਦੇ ਵਿੱਚ ਟੌਪ ਦੇ ਉੱਤੇ ਭਾਰਤ ਦੇ ਹੀ ਅਭਿਸ਼ੇਕ ਸ਼ਰਮਾ ਨੇ। ਗੇਂਦਬਾਜ਼ੀ ਦੇ ਵਿੱਚ ਭਾਰਤ ਦੇ ਮਿਸਟਰੀ ਸਪਿਨਰ ਵਰੁਣ ਚੱਕਰਵਰਤੀ ਦੁਨੀਆ ਦੇ ਨੰਬਰ 1 T20 ਗੇਂਦਬਾਜ਼ ਬਣੇ ਹੋਏ ਨੇ। ਉੱਥੇ ਆਲਰਾਊਂਡਰਸ ਦੀ ਲਿਸਟ ਦੇ ਵਿੱਚ ਪਾਕਿਸਤਾਨ ਦੇ ਸਾਈਮ ਅਯੂਬ ਇੱਕ ਵਾਰ ਮੁੜ ਤੋਂ ਨੰਬਰ 1 ਬਣ ਗਏ ਨੇ। ਭਾਰਤੀ ਇਸਲਾਮੀ ਬੱਲੇਬਾਜ਼ ਅਭਿਸ਼ੇਕ ਸ਼ਰਮਾ ਪਾਕਿਸਤਾਨ ਦੇ ਖਿਲਾਫ 0 ਤੇ ਆਊਟ ਹੋਣ ਤੋਂ ਬਾਅਦ ਵੀ ਰੈਂਕਿੰਗ 'ਚ ਟੌਪ ਤੇ ਨੇ। ਇੰਗਲੈਂਡ ਦੇ ਫਿਲ ਸਾਲਟ ਦੂਜੇ ਨੰਬਰ ਦੇ ਉੱਤੇ। ਸ਼੍ਰੀਲੰਕਾ ਦੇ ਵਿਸਫੋਟਕ ਬੱਲੇਬਾਜ਼ ਪਥੁਮ ਨਿਸੰਕਾ ਨੇ ਆਸਟ੍ਰੇਲੀਆ ਦੇ ਖਿਲਾਫ ਕੈਂਡੀ ਦੇ ਵਿੱਚ ਸ਼ਾਨਦਾਰ ਸੈਂਕੜਾ ਜੜ ਕੇ 3 ਥਾਵਾਂ ਦੀ ਛਲਾਂਗ ਲਗਾਈ ਅਤੇ ਤੀਜੇ ਨੰਬਰ ਦੇ ਉੱਤੇ ਪਹੁੰਚ ਗਏ। ਇੰਡੀਆ ਦੇ ਤਿਲਕ ਵਰਮਾ ਵੀ ਇੱਕ ਪੋਜੀਸ਼ਨ ਦੀ ਛਲਾਂਗ ਲਗਾਉਂਦੇ ਹੋਏ ਚੌਥੇ ਨੰਬਰ ਦੇ ਉੱਤੇ ਪਹੁੰਚ ਗਏ ਨੇ।
ਖੈਰ, ਅਭਿਸ਼ੇਕ ਸ਼ਰਮਾ ਦੇ ਉੱਤੇ ਨਜ਼ਰਾਂ ਬਹੁਤ ਨੇ, ਪਰ ਅਭਿਸ਼ੇਕ ਸ਼ਰਮਾ ਦਾ ਜਿਹੜਾ ਡੱਕ ਵਾਲਾ ਸਿਲਸਿਲਾ ਉਹ ਵੀ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਨੀਦਰਲੈਂਡਸ ਦੇ ਖਿਲਾਫ ਵੀ ਉਹਨਾਂ ਦੇ ਖਾਤਾ ਨਹੀਂ ਖੋਲਿਆ ਹੈ। ਅੱਗੇ ਵਧਦੇ ਅਗਲੀ ਖਬਰ ਦਾ ਰੁਖ ਕਰਾਂਗੇ। ਕੇਂਦਰੀ ਸਿਹਤ ਮੰਤਰਾਲੇ ਦੇ ਲੋਕ ਸਭਾ ਦੇ ਵਿੱਚ ਪੇਸ਼ ਅੰਕੜਿਆਂ ਨੇ ਪੰਜਾਬ ਦੀ ਸਿਹਤ ਨੂੰ ਲੈ ਕੇ ਇੱਕ ਗੰਭੀਰ ਤਸਵੀਰ ਸਾਹਮਣੇ ਰੱਖੀ। Indian Council of Medical Research the India diabetes study ਦੇ ਮੁਤਾਬਿਕ ਸੂਬੇ ਦੀ 57.2% ਆਬਾਦੀ ਐਬਡੋਮੀਨਲ ਓਬੇਸਿਟੀ ਯਾਨੀ ਪੇਟ ਦੀ ਚਰਬੀ ਦੇ ਨਾਲ ਜੂਝ ਰਹੀ ਹੈ, ਜੋ ਕੌਮੀ ਔਸਤ 39.5% ਤੋਂ ਕਾਫੀ ਜ਼ਿਆਦਾ ਹੈ। ਦੇਸ਼ ਦੇ ਵਿੱਚ ਇਸ ਮਾਮਲੇ 'ਚ ਪੰਜਾਬ ਦੂਜੇ ਨੰਬਰ ਦੇ ਉੱਤੇ ਹੈ, ਜਦੋਂ ਕਿ ਕੇਰਲ ਪਹਿਲੇ ਅਤੇ ਹਰਿਆਣਾ ਤੀਜੇ ਨੰਬਰ ਤੇ। ਡਾਕਟਰ ਦੇ ਮੁਤਾਬਿਕ ਪੇਟ ਦੀ ਵਧਦੀ ਚਰਬੀ ਡਾਇਬੀਟੀਜ਼, ਦਿਲ ਦੇ ਰੋਗ ਅਤੇ ਹਾਈ ਬਲੱਡ ਪ੍ਰੈਸ਼ਰ ਵਰਗੀਆਂ ਬਿਮਾਰੀਆਂ ਦੀ ਜੜ੍ਹ ਹੈ। ਸਰਪੰਚ ਕਤਲ ਕੇਸ ਦੇ ਨਾਲ ਜੁੜੀ ਹੋਈ ਇਸ ਸਮੇਂ ਦੀ ਅਹਿਮ ਤੇ ਵੱਡੀ ਖਬਰ ਹੈ। ਵੱਡਾ ਐਕਸ਼ਨ ਨਜ਼ਰ ਆ ਰਿਹਾ ਹੈ। ਡੀਐਸਪੀ ਪੱਟੀ ਅਤੇ ਐਸਐਚਓ ਸਰਹਾਲੀ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਜੀ ਹਾਂ, ਇਹ ਜਿਹੜਾ ਐਕਸ਼ਨ ਹੈ ਮੁੱਖ ਮੰਤਰੀ ਭਗਵੰਤ ਮਾਨ ਦੀ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਦਿੱਤਾ ਗਿਆ ਹੈ, ਕੀਤਾ ਗਿਆ ਹੈ। ਔਰ ਕਾਬਲੇ ਗੌਰ ਹੈ ਕਿ ਸਰਪੰਚ ਦਾ ਮਰਡਰ ਕਰ ਦਿੱਤਾ ਗਿਆ ਸੀ, ਇੱਕ ਵਿਆਹ ਸਮਾਗਮ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਬਹੁਤ ਸਾਰੇ ਸਵਾਲ ਉੱਠਦੇ ਨੇ, ਕਿਉਂਕਿ ਜਿਹੜੇ ਮਾਝੇ ਦੇ ਵਿੱਚ ਇਸ ਤਰੀਕੇ ਦੀ ਪਹਿਲਾਂ ਵੀ ਖਬਰ ਸਾਹਮਣੇ ਆਈ ਸੀ, ਵਿਆਹ ਸਮਾਗਮ ਦੇ ਵਿੱਚ ਹੀ ਸਰਪੰਚ ਦਾ ਕਤਲ ਕੀਤਾ ਗਿਆ ਸੀ ਔਰ ਸਰਪੰਚ ਕਤਲ ਕੇਸ ਦੇ ਵਿੱਚ ਇਹ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਹੈ। ਹਾਲਾਂਕਿ ਮੁਲਜ਼ਮ ਕਿੱਥੇ ਨੇ ਇੱਕ ਸਵਾਲ ਜ਼ਰੂਰ ਬਰਕਰਾਰ ਹੈ, ਪਰ ਦੂਜੇ ਪਾਸੇ ਪੁਲਿਸ ਦੇ ਅਧਿਕਾਰੀਆਂ ਦੇ ਉੱਤੇ ਗਾਜ ਡਿੱਗ ਰਹੀ ਹੈ। ਇਸ ਤੋਂ ਪਹਿਲਾਂ ਵੀ ਸਮੇਂ-ਸਮੇਂ ਦੇ ਉੱਤੇ ਕਿਹਾ ਗਿਆ ਹੈ, ਜਦੋਂ ਮੀਟਿੰਗਾਂ ਹੁੰਦੀਆਂ ਨੇ ਚੰਡੀਗੜ੍ਹ, ਕਿ ਜੇਕਰ ਗੈਂਗਸਟਰਾਂ ਦੇ ਵੱਲੋਂ ਕੁਝ ਕੀਤਾ ਜਾਂਦਾ ਜਾਂ ਇਸ ਤਰੀਕੇ ਦੀਆਂ ਘਟਨਾਵਾਂ ਵਾਪਰਦੀਆਂ ਨੇ ਤਾਂ ਜਿਹੜੇ ਉੱਥੇ ਦੇ ਮੌਜੂਦਾ ਵੱਡੇ ਅਧਿਕਾਰੀ ਹੋਣਗੇ ਉਹਨਾਂ ਦੀ ਜਵਾਬਦੇਹੀ ਤੈਅ ਕੀਤੀ ਜਾਏਗੀ। ਤਾਂ ਡੀਐਸਪੀ ਲੈਵਲ ਦੇ ਅਧਿਕਾਰੀ, DSP Patti suspend, SHO Sarhali suspend. ਮੁੱਖ ਮੰਤਰੀ ਭਗਵੰਤ ਮਾਨ ਨੇ ਐਕਸ਼ਨ ਕੀਤਾ ਹੈ। ਕਾਨੂੰਨ ਵਿਵਸਥਾ ਤੇ ਸਰਕਾਰ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ, ਸੀਐਮਐਸ ਦਾ ਵੀ ਜ਼ਿਕਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦਿਨ ਦੇ ਵਿੱਚ ਉਹ ਪੂਰੀ ਘਟਨਾ ਵਾਪਰਦੀ ਹੈ ਜਿਹੜੀ ਸਾਹਮਣੇ ਆਈ ਸੀ, ਜਿਸ ਦੇ ਵਿੱਚ ਸਰਪੰਚ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਹੁਣ ਉਸ ਕਤਲ ਦੇ ਮਾਮਲੇ ਦੇ ਵਿੱਚ ਐਕਸ਼ਨ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਹਾਲਾਂਕਿ ਦੂਜੇ ਪਾਸੇ ਜਿਨ੍ਹਾਂ ਨੇ ਮਰਡਰ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਉਹ ਕਦੋਂ ਪੁਲਿਸ ਦੇ ਗ੍ਰਿਫਤ ਦੇ ਵਿੱਚ ਹੋਣਗੇ, ਇਹ ਵੀ ਇੱਕ ਵੱਡਾ ਸਵਾਲ ਹੈ। ਇਹ ਜਿਹੜੀ ਪੂਰਾ ਨੈਕਸਸ ਹੈ ਕਿਸ ਤਰੀਕੇ ਨਾਲ ਟੁੱਟੇਗਾ, ਇਹ ਇੱਕ ਅਹਿਮ ਤੇ ਵੱਡਾ ਸਵਾਲ ਹੈ। ਰੁਖ ਕਰਦੇ ਹਾਂ ਸਾਡੇ ਸਹਿਯੋਗੀ ਇਸ ਸਮੇਂ ਵਿਨੇਸ਼ ਕਟਾਰੀਆ ਫੋਨ ਲਾਈਨ ਤੇ ਨੇ। ਵਿਨੇਸ਼, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ? ਪੁਲਿਸ ਦੇ ਵੱਡੇ ਅਧਿਕਾਰੀਆਂ ਤੇ ਤਾਂ ਗਾਜ ਡਿੱਗੀ ਹੈ।
ਭਗਵੰਤ ਮਾਨ ਨੇ ਐਕਟਿਵਲੀ ਕਾਰਵਾਈ ਕਰਦੇ ਹੋਏ ਹਸਪੀਟਲ ਤੋਂ ਹੀ ਡੀਜੀਪੀ ਗੌਰਵ ਯਾਦਵ ਨਾਲ ਗੱਲਬਾਤ ਕੀਤੀ ਤੇ ਨਾਲ ਦੀ ਨਾਲ ਡਿਊਟੀ ਲਾਈ ਐਸਐਸਪੀ ਤਰਨਤਾਰਨ ਦੀ ਤੇ ਫਿਰੋਜ਼ਪੁਰ ਰੇਂਜ ਦੇ ਜਿਹੜੇ ਡੀਆਈਜੀ ਹੈ ਉਹਨਾਂ ਦੀ ਡਿਊਟੀ ਲਾਈ ਕਿ ਇਸ ਮਾਮਲੇ ਵਿੱਚ ਫਟਾਫਟ ਜਾਂਚ ਕਰੋ ਤੇ ਇਸ ਦੇ ਮਾਮਲੇ ਵਿੱਚ ਜਿਹੜੀ ਬਣਦੀ ਅੱਗੇ ਦੀ ਕਾਰਵਾਈ ਆ ਉਹ ਕਰੋ। ਇਹ ਤਾਂ ਇੱਕ ਐਸਪੈਕਟ ਹੈ। ਦੂਸਰਾ ਇਹ ਹੈ ਕਿ ਡੀਐਸਪੀ ਪੱਟੀ ਤੇ ਐਸਐਚਓ ਸਰਹਾਲੀ ਨੂੰ ਸਸਪੈਂਡ ਕਰਤਾ ਇਮੀਡੀਏਟਲੀ, ਤੁਰੰਤ ਪ੍ਰਭਾਵ ਨਾਲ।
ਤੇ ਨਾਲ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਵਿੱਚ ਡੀਆਈਜੀ ਫਿਰੋਜ਼ਪੁਰ ਤੇ ਐਸਐਸਪੀ ਤਰਨਤਾਰਨ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਰਿਪੋਰਟ ਕਰਨ ਤੇ ਜਿਹੜੇ ਦੋ ਆਫੀਸਰ ਹੈ, ਡੀਐਸਪੀ ਤੇ ਐਸਐਚਓ ਲੈਵਲ ਦੇ ਆਫੀਸਰ ਨੂੰ ਸਸਪੈਂਡ ਕਰ ਦਿੱਤਾ ਗਿਆ। ਤੇ ਨਾਲ ਹੀ ਸੀਐਮ ਸਾਹਿਬ ਨੇ ਇਹ ਵੀ ਕਿਹਾ ਹੈ ਕਿ ਜੇ ਸਰਕਾਰ ਦੀ ਇਸ ਲਾਅ ਐਂਡ ਆਰਡਰ ਨੂੰ ਲੈ ਕੇ ਜਿਹੜੀ ਪਾਲਿਸੀ ਆ ਉਹ ਬਹੁਤ ਹੁਣ ਸਟ੍ਰਿਕਟ ਹੈ ਇਸ ਮਾਮਲੇ ਨੂੰ ਲੈ ਕੇ, ਜੇ ਲਾਪਰਵਾਹੀ ਪਾਈ ਗਈ ਤਾਂ ਅੱਗੇ ਵੀ ਹੋਰ ਸਖਤ ਕਾਰਵਾਈ ਬਾਕੀ ਵੱਡੇ ਅਧਿਕਾਰੀਆਂ ਤੇ ਵੀ ਹੋ ਸਕਦੀ ਹੈ। ਯਾਨੀ ਕਿ ਇਹ ਤਰਨਤਾਰਨ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਸਰਪੰਚ ਦਾ ਮਰਡਰ ਦਾ ਮਾਮਲਾ ਹੈ, ਉਸ ਦੇ ਵਿੱਚ ਹੁਣ ਤੋਂ ਕੁਝ ਘੰਟੇ ਪਹਿਲਾਂ ਹੀ ਹੋਇਆ ਸੀਗਾ ਇਹ, ਤੇ ਇਸ ਮਾਮਲੇ ਵਿੱਚ ਸੀਐਮ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤੇ ਇੱਕ ਵੱਡੀ ਕਾਰਵਾਈ ਹੁੰਦੀ ਹੋਈ ਨਜ਼ਰ ਆਈ ਹੈ। ਗੌਰਵ।
ਠੀਕ ਹੈ, ਤਾਂ ਐਕਸ਼ਨ ਤਾਂ ਵੱਡਾ ਹੈ, ਪਰ ਦੂਜੇ ਪਾਸੇ ਸਵਾਲ ਇਹ ਵੀ ਹੈ ਕਿ ਜਿਹੜਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਜਲਦ ਤੋਂ ਜਲਦ ਐਕਸ਼ਨ ਹੋਵੇ, ਇੱਕ ਲਾਲਜੀਤ ਸਿੰਘ ਭੁੱਲਰ ਦੀ ਸਟੇਟਮੈਂਟ ਆਉਂਦੀ ਹੈ ਵਿਨੇਸ਼ ਕਿ ਜਵਾਬ ਉਹਨਾਂ ਦੀ ਭਾਸ਼ਾ 'ਚ ਹੀ ਹੋਏਗਾ, ਤਾਂ ਮਤਲਬ ਇਹ ਹੈ ਕਿ ਕੁਝ ਨਾ ਕੁਝ ਤਾਂ ਵੱਡਾ ਐਕਸ਼ਨ ਮੁਲਜ਼ਮਾਂ ਤੇ ਵੀ ਛੇਤੀ ਉਹ ਦੇਖਣ ਨੂੰ ਮਿਲ ਸਕਦਾ।
ਗੌਰਵ, ਇਹ ਸੁਭਾਵਿਕ ਆਪਾਂ ਪਿਛਲੇ ਕਾਫੀ ਟਾਈਮ ਤੋਂ ਦੇਖ ਰਹੇ ਹਾਂ ਕਿ ਕੋਈ ਵੀ ਇਹੋ ਜਿਹਾ ਕੇਸ ਹੁੰਦਾ ਜਦੋਂ ਉਸ ਨੂੰ ਪੁਲਿਸ ਕ੍ਰੈਕ ਕਰਨ ਵਿੱਚ ਕਈ ਵਾਰੀ ਬਹੁਤਾ ਟਾਈਮ ਨਹੀਂ।
ਜੀ ਜੀ ਠੀਕ ਹੈ, ਥੋੜਾ ਆਵਾਜ਼ ਦੇ ਵਿੱਚ ਡਿਸਟਰਬੈਂਸ ਹੈ। ਸ਼ੁਕਰੀਆ ਵਿਨੇਸ਼, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਅਹਿਮ ਤੇ ਵੱਡੀ ਜਾਣਕਾਰੀ ਹੈ, ਲਾਪਰਵਾਹੀ ਕਰਨ ਵਾਲੇ ਅਧਿਕਾਰੀਆਂ ਦੇ ਉੱਤੇ ਫੌਰਨ ਕਾਰਵਾਈ ਹੋਵੇਗੀ, ਇਹ ਜ਼ਿਕਰ ਕੀਤਾ ਗਿਆ ਹੈ। ਮੈਂ ਇੱਕ ਵਾਰ ਆਪਣੇ ਦਰਸ਼ਕਾਂ ਨੂੰ ਜ਼ਰੂਰ ਇਹ ਪੂਰੇ ਮਾਮਲੇ ਬਾਰੇ ਦੱਸ ਦਿੰਦਾ ਕਿ ਜਿਹੜਾ ਸਰਪੰਚ ਦਾ ਕਤਲ ਕੀਤਾ ਗਿਆ, ਔਰ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜਾ ਸਰਪੰਚ ਦਾ ਕਤਲ ਕੀਤਾ ਗਿਆ ਹੈ ਉਸ ਮਾਮਲੇ 'ਚ ਐਕਸ਼ਨ ਹੋਇਆ ਹੈ। ਹਰਬਿੰਦਰ ਸਿੰਘ ਕਤਲ ਮਾਮਲੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਡੀਜੀਪੀ ਪੰਜਾਬ ਤੋਂ ਇਸ ਪੂਰੇ ਮਾਮਲੇ ਦੇ ਸੰਬੰਧੀ ਜਾਣਕਾਰੀ ਲਈ ਤੇ ਨਾਲ ਹੀ ਕਿਹਾ ਕਿ ਅਧਿਕਾਰੀਆਂ ਦੀ ਜਵਾਬਦੇਹੀ ਤੈਅ ਕੀਤੀ ਜਾਵੇ। ਫਿਰ ਉਸ ਤੋਂ ਬਾਅਦ ਡੀਜੀਪੀ ਗੌਰਵ ਯਾਦਵ ਨੇ ਡੀਆਈਜੀ ਫਿਰੋਜ਼ਪੁਰ ਰੇਂਜ ਅਤੇ ਐਸਐਸਪੀ ਤਰਨਤਾਰਨ ਨੂੰ ਮਾਮਲੇ ਦੀ ਜਾਂਚ ਕਰਕੇ ਦੋਸ਼ੀਆਂ ਦੇ ਖਿਲਾਫ ਐਕਸ਼ਨ ਲੈਣ ਤੇ ਜਿਹੜੇ ਪੀੜਤ ਨੇ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਨਿਰਦੇਸ਼ ਦਿੱਤੇ ਤੇ ਕਿਹਾ ਕਿ ਐਕਸ਼ਨ ਜ਼ਬਰਦਸਤ ਹੋਵੇ ਔਰ ਜਲਦੀ ਹੋਵੇ। ਔਰ ਡੀਐਸਪੀ ਇਸ ਸਭ ਦੇ ਵਿਚਾਲੇ ਐਕਸ਼ਨ ਕੀ ਹੋਇਆ ਕਿ ਡੀਐਸਪੀ ਪੱਟੀ, ਐਸਐਚਓ ਸਰਹਾਲੀ ਇਹਤਿਆਤੀ ਪੁਲਿਸ ਕਾਰਵਾਈ ਨਾ ਕਰਨ ਦੀ ਵਜ੍ਹਾ ਦੇ ਨਾਲ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਤੇ ਇੱਕ ਅਹਿਮ ਤੇ ਵੱਡਾ ਅਪਡੇਟ ਇਸ ਪੂਰੇ ਮਾਮਲੇ ਦੇ ਵਿੱਚ ਜ਼ਰੂਰ ਹੈ, ਪਰ ਸਵਾਲ ਉਹੀ ਫਿਰ ਘੁੰਮ ਫਿਰ ਕੇ ਆਉਂਦਾ ਹੈ ਕਿ ਕਦੋਂ ਇਸ ਪੂਰੇ ਮਾਮਲੇ ਦੇ ਜਿਹੜੇ ਮੁਲਜ਼ਮ ਹੈ ਉਹਨਾਂ ਦੇ ਉੱਤੇ ਐਕਸ਼ਨ ਹੋਏਗਾ। ਡੀਐਸਪੀ ਪੱਟੀ ਨੇ ਜਗਬੀਰ ਸਿੰਘ ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ ਹੈ।